वो तुम्हें जाति, धर्म के नाम पर बांटकर देश की एकता और अखंडता को नुकसान करने की कोशिश करेंगे, पर तुम भारतीय होने पर अड़े रहना। ਡਾਕਟਰ ਬੀ ਆਰ ਅੰਬੇਡਕਰ ਦੇ ਸ਼ਬਦ ਹਨ ਜੋ ਮੈਂ ਕਹਿ ਰਿਹਾ। ਜਿਹੜੀਆਂ ਤਾਕਤਾਂ ਆ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਨੁਕਸਾਨ ਕਰਨ ਵਾਸਤੇ ਲੋਕਾਂ ਨੂੰ ਜਾਤਾਂ ਤੇ ਧਰਮਾਂ ਵਿੱਚ ਵੰਡ ਕੇ ਨਫ਼ਰਤ ਦੀ ਰਾਜਨੀਤੀ ਕਰ ਰਹੇ ਨੇ। ਔਰ ਇਹ ਗੱਲ ਜਿਹੜੀ ਅੱਜ ਕਰ ਰਹੇ, ਡਾਕਟਰ ਬੀ ਆਰ ਅੰਬੇਡਕਰ ਸਾਹਿਬ ਸਦੀਆਂ ਪਹਿਲਾਂ ਹੀ ਕਹਿ ਗਏ ਸੀ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਪੜ੍ਹਾਈ ਇਸ ਕਰਕੇ ਜ਼ਰੂਰੀ ਆ ਕਿ ਇਹ ਦੇਸ਼ ਨੂੰ ਜੋੜ ਕੇ ਰੱਖਿਆ ਜਾ ਸਕੇ। ਸੰਘਰਸ਼ ਇਸ ਕਰਕੇ ਜ਼ਰੂਰੀ ਆ ਕਿ ਇਹ ਕਮੀਆਂ ਪੜ੍ਹਾਈ ਦੀਆਂ ਜਾਂ ਕੋਈ ਵੀ ਦੇਸ਼ 'ਚ ਬੁਰਾਈ ਪੈਦਾ ਨਾ ਹੋ ਸਕੇ। ਇਹ ਗੱਲ ਡਾਕਟਰ ਬੀ ਆਰ ਅੰਬੇਡਕਰ ਦੀ ਇਹਨਾਂ ਨੂੰ ਪਸੰਦ ਨਹੀਂ ਆ ਰਹੀ। ਇੰਨਾ ਮਹਾਨ ਬੁੱਧੀਜੀਵੀ ਜਿਹੜਾ ਇਸ ਦੇਸ਼ ਦੇ ਲਈ ਅੜਿਆ ਤੇ ਲੜਿਆ, ਭਾਰਤੀ ਲਈ ਸਿਰਫ, ਕਿ ਇਹ ਦੇਸ਼ ਤਾਕਤ ਰਵੇ। ਦੋਸਤੋ, ਮੈਂ ਤੁਹਾਨੂੰ ਦੱਸ ਦਵਾਂ, ਜਿਨ੍ਹਾਂ ਗਰੀਬਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਆਮ ਲੋਕਾਂ ਨੂੰ ਹੱਕ ਦਿਵਾਏ ਆ ਨਾ ਜੀ, ਜ਼ਿਆਦਾਤਰ ਲੋਕਾਂ ਨੇ ਆਪਣੇ ਸਿਰ ਦੇ ਉੱਤੇ ਮੈਲਾ ਚੱਕਿਆ ਔਰ ਉਹੀ ਦੇਸ਼ ਇਸ ਦੇਸ਼ ਦੇ ਵਿੱਚ ਅੱਜ ਰਹਿ ਰਹੇ ਆ। ਗਰੀਬਾਂ ਦੇ ਜੇ ਕਹੀਏ ਨਾ ਜੀ, ਮੇਰੇ ਬਜ਼ੁਰਗਾਂ ਨੇ ਵੀ ਸਿਰ ਤੇ ਮੈਲਾ ਚੱਕੇ ਦਾ ਆ ਔਰ ਉਹ ਹੱਕ ਹਕੂਕ ਜੇ ਮਿਲੇ ਆ ਨਾ ਗਰੀਬ ਬੰਦੇ ਨੂੰ ਤੇ ਡਾਕਟਰ ਬੀ ਆਰ ਅੰਬੇਡਕਰ ਕਰਕੇ ਮਿਲੇ। ਜੇ ਐਜੂਕੇਸ਼ਨ ਮਿਲੀ ਆ ਨਾ, ਡਾਕਟਰ ਬੀ ਆਰ ਅੰਬੇਡਕਰ ਕਰਕੇ ਮਿਲੇ। ਕੋਈ ਦੇਵੀ ਦੇਵਤਾ, ਕੋਈ ਪੀਰ ਪੈਗੰਬਰ, ਕੋਈ ਧਰਤੀ ਤੇ ਕਹਦੇ ਕਿਸੇ ਨੇ ਐਜੂਕੇਸ਼ਨ ਕਿਸੇ ਨੂੰ ਦਵਾਈ ਹੋਏ ਲਿਖਤ ਤੌਰ ਤੇ, ਉਹ ਡਾਕਟਰ ਬੀ ਆਰ ਅੰਬੇਡਕਰ ਨੇ ਲਿਖਤ ਤੌਰ ਤੇ ਦਿੱਤੀ। ਆਰਟੀਕਲ 21A Constitution of India, Hindu ਦਾ ਬੱਚਾ ਹੋਏ ਜਾਂ ਮੁਸਲਮਾਨ ਦਾ, ਬ੍ਰਾਹਮਣ ਦਾ ਬੱਚਾ ਹੋਏ ਜਾਂ ਕਿਸੇ ਦਾ ਵੀ ਬੱਚਾ ਹੋਏ, ਫ੍ਰੀ ਐਜੂਕੇਸ਼ਨ ਦੀ ਗੱਲ ਕੀਤੀ 14 ਸਾਲ ਤੱਕ। ਫਿਰ ਲਾਗੂ ਨਹੀਂ ਕਰਦੇ ਤਾਂ ਗਲਤੀ ਕਿਹਦੀ ਆ? ਲਾਗੂ ਕਰਾਉਣ ਵਾਲਾ ਤੇ ਚਲਾ ਗਿਆ। ਸੋ ਇਹ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ। ਜਿਹੜੇ ਵੀ ਮੰਦ ਬੁੱਧੀ ਜਾਂ ਮੰਦ ਭਾਗੀ ਲੋਕ ਨੇ, ਜਿਹੜੇ ਪੰਜਾਬ 'ਚ ਸ਼ਰਾਰਤਾਂ ਕਰ ਰਹੇ ਆ, ਦੇਸ਼ 'ਚ ਕਰ ਰਹੇ ਆ, ਜਾਂ ਹੁਣੇ ਨਰੋਟ ਜੈਮਲ ਸਿੰਘ ਦੇ ਵਿੱਚ ਹੋਈ ਹੈ, ਬਹੁਤ ਮੰਦਭਾਗੀ ਘਟਨਾ ਹੈ। ਸਮਝਣਾ ਚਾਹੀਦਾ, ਸਮਝ ਲਵੋ ਤੁਸੀਂ ਕਰ ਕੀ ਰਹੇ ਹੋ। ਕਿਤੇ ਤੁਸੀਂ ਵਾਕਈ ਜਾਤਾਂ ਧਰਮਾਂ ਦੇ ਸ਼ਿਕਾਰ ਤੇ ਨਹੀਂ ਹੋ ਗਏ? ਸਭ ਤੋਂ ਉੱਚ ਪਾਵਰ ਹੈ ਕਾਨੂੰਨ ਤੇ ਨਾਲ ਉਹ ਦੇਸ਼। ਦੇਸ਼ ਤੇ ਕਾਨੂੰਨ ਤੋਂ ਵੱਡਾ ਕੋਈ ਤਾਕਤ ਨਹੀਂ, ਕੋਈ ਧਰਮ ਨਹੀਂ। ਮੈਂ ਕਹਿੰਦਾ ਜੇ ਧਰਮ ਤਾਂ ਹੀ ਬਚੇਗਾ ਜੇ ਦੇਸ਼ ਹੋਏਗਾ, ਜੇ ਦੇਸ਼ ਤਾਂ ਹੀ ਬਚੇਗਾ ਜੇ ਕਾਨੂੰਨ ਹੋਏਗਾ। ਇਸ ਕਰਕੇ ਮੇਰੇ ਦੋਸਤਾਂ, ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਧਰਮ ਨਾਲੋਂ ਵੱਡਾ ਦੇਸ਼ ਆ ਔਰ ਆਪਣੇ ਦੇਸ਼ ਨਾਲ ਪਿਆਰ ਕਰੋ। ਜੇ ਦੇਸ਼ ਨੇ ਮਾਨ ਸਨਮਾਨ ਭਾਰਤ ਰਤਨ ਦੀ ਡਿਗਰੀ ਦਿੱਤਾ ਆ, ਜਿਹੜਾ ਆ ਭਾਰਤ ਰਤਨ ਬਾਬਾ ਸਾਹਿਬ ਨੂੰ ਕਿਹਾ ਗਿਆ ਆ, ਤੇ ਦੇਸ਼ ਨੇ ਹੀ ਕੀਤਾ ਆ। ਸੋ ਆਪਣੇ ਦੇਸ਼ ਦਾ ਸਨਮਾਨ ਕਰੋ, ਚਾਹੇ ਕੁਝ ਮਿਲੇ ਚਾਹੇ ਨਾ ਮਿਲੇ। ਸਾਡੇ ਕੋਲ ਕੋਈ ਜ਼ਮੀਨਾਂ ਨਹੀਂ ਹੈਗੀਆਂ, ਸਾਡੇ ਕੋਲ ਕੋਈ ਰਾਜ ਪਾਟ ਨਹੀਂ ਹੈਗੇ, ਪਰ ਆਪਾਂ ਦੇਸ਼ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ ਹਾਂ। ਇੱਥੇ ਬੜੇ ਬੜੇ ਰਾਜ ਪਾਟ ਮੰਗਦੇ ਪਏ, ਬੜਾ ਕੁਝ ਮੰਗਦੇ ਪਏ ਆ, ਪਰ ਅਸੀਂ ਕਦੀ ਮੰਗ ਨਹੀਂ ਕੀਤੀ ਔਰ ਨਾ ਹੀ ਕਰਾਂਗੇ। ਸਾਨੂੰ ਆਪਣੇ ਦੇਸ਼ ਨਾਲ ਪਿਆਰ ਆ। ਭਾਰਤ ਨਾਲੋਂ ਵਧੀਆ ਤੇ ਪਿਆਰਾ ਇਸ ਮੁਲਕ 'ਚ ਕੋਈ ਹੋਰ ਦੇਸ਼ ਨਹੀਂ।
ਔਰ ਜਿਹੜਾ ਕੋਈ ਵੀ ਇਹਦੇ ਵਿਰੁੱਧ ਆਵਾਜ਼ ਚੱਕੇਗਾ, ਡਾਕਟਰ ਬੀ ਆਰ ਅੰਬੇਡਕਰ ਦਾ ਕਾਨੂੰਨ ਉਹਨੂੰ ਰੋਕੇਗਾ। ਇਸ ਕਰਕੇ ਲੋਕਾਂ ਨੂੰ ਇਹ ਬਰਦਾਸ਼ਤ ਨਹੀਂ ਹੋ ਰਿਹਾ ਜੀ। ਵੱਖਵਾਦ, ਜਾਤੀਵਾਦ ਦੀਆਂ ਲੜਾਈਆਂ ਆ, ਰਾਜ ਪਾਠਾਂ ਦੀਆਂ ਲੜਾਈਆਂ ਆ, ਕਿਸੇ ਨੂੰ ਨੀਵਾਂ ਕਰਨਾ, ਕਿਸੇ ਨੂੰ ਉੱਚਾ ਕਰਨਾ, ਇਹ ਬੇਵਕੂਫੀਆਂ ਆ, ਮੰਦਭਾਗੀ ਘਟਨਾਵਾਂ ਆ, ਮੰਦਬੁੱਧੀ ਵਾਲੀਆਂ ਘਟਨਾਵਾਂ ਆ। ਇਸ ਧਰਤੀ ਦੇ ਉੱਤੇ ਜਿਹਨੇ ਪੰਜਾਬ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖੁਦ ਸੱਟ ਮਾਰੀ ਸੀ ਜਾਤੀਵਾਦ ਤੇ, ਖਾਲਸਾ ਪੰਥ ਦੀ ਸਾਜਨਾ ਕੀਤੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਮਾਨਤਾ ਦੀ ਗੱਲ ਕੀਤੀ, ਨਾਰੀ ਦੇ ਹੱਕ ਹਕੂਕ ਦੀ ਗੱਲ ਕੀਤੀ। ਮੈਂ ਫੇਰ ਕਹਿੰਦਾ, ਉਹੀ ਗੱਲ ਤੇ ਲਿਖੀ ਡਾਕਟਰ ਬੀ ਆਰ ਅੰਬੇਡਕਰ ਨੇ, ਆਰਟੀਕਲ 14 ਸਮਾਨਤਾ ਦਾ ਅਧਿਕਾਰ, ਹੱਕ ਹਕੂਕ ਦੀ ਗੱਲ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਇਹ ਗਰੀਬ ਲੋਕਾਂ ਨੂੰ ਆਪਾਂ ਰਾਜ ਪਾਟ ਦੇਣਾ। ਬਾਬਾ ਸਾਹਿਬ ਅੰਬੇਡਕਰ ਨੇ ਵੀ ਕਿਹਾ, ਗਰੀਬ ਲੋਕਾਂ ਨੂੰ ਰਾਜ ਪਾਟ ਦੇਣ ਦੀ ਗੱਲ ਕੀਤੀ। ਫਿਰ ਗੱਲਾਂ ਆਈਆਂ ਕਿੱਥੋਂ? ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਭ ਤੋਂ ਜ਼ਿਆਦਾ ਮਹਾਨ ਮੰਨਦੇ ਸੀ ਡਾਕਟਰ ਬੀ ਆਰ ਅੰਬੇਡਕਰ। ਉਹ ਕਹਿੰਦੇ ਸੀ ਵੀ ਆਪਾਂ ਨੂੰ ਉਹਦੇ ਰਾਹ ਤੇ ਪੂਰਾ ਚੱਲਣਾ ਚਾਹੀਦਾ ਹੈ। ਫਿਰ ਉਹ ਬਾਬਾ ਅੰਬੇਡਕਰ ਗਲਤ ਕਿੱਥੋਂ ਹੋ ਗਿਆ? ਸਿਰਫ ਸੋਚਣੀ ਗਲਤ ਹੈ ਜੀ ਇਹਨਾਂ ਦੀ, ਔਰ ਇਹਨਾਂ ਦੇ ਅੰਦਰ ਜਾਤੀਵਾਦ ਭਰਿਆ ਹੋਇਆ ਜਿਹੜਾ ਵੀ ਹੈਗਾ, ਇਹਨਾਂ ਨੂੰ ਕੱਢ ਕੇ ਦੇਸ਼ ਪ੍ਰੇਮ ਦੀ ਗੱਲ ਕਰਨੀ ਚਾਹੀਦੀ ਹੈ। ਦੇਸ਼ ਪ੍ਰੇਮ ਕਰਨਗੇ ਨਾ, ਸਾਰੀਆਂ ਚੀਜ਼ਾਂ ਖਤਮ ਹੋ ਜਾਣੀਆਂ ਜੀ।